ਲੈ ਕੇ ਸੈਟਅਪ ਕਰ ਐਸਕੇਐਮ ਦੀ ਮੀਟਿੰਗ ਮੀਟਿੰਗ ਤੋਂ ਬਾਅਦ ਕਿਸਾਨ ਆਗੂਆਂ ਦਾ ਵੱਡਾ ਐਲਾਨ। ਹੋ ਜਾਣਗੇ, ਹੋ ਜਾਣਗੇ ਸਰ, ਬੇਫਿਕਰ ਹੋ ਤੁਸੀਂ। ਮੈਂ ਤਾਂ ਸਿਰਫ ਚੈੱਕ ਲਾਈਵ ਚੈੱਕ ਕਰਨਾ ਸੀ। ਵੱਡਾ ਐਲਾਨ ਇੱਕ ਵਾਰ ਪਲੇ ਕਰ ਪਲੇ ਕਰਦੇ ਉਹਦੇ ਜਿਵੇਂ ਐਨੀ ਸਪੀਡ ਹੈਰੀ।
ਹਾਂਜੀ ਭਾਈ, ਕਰੀਏ।
ਤੁਸੀਂ ਇੱਧਰ
ਆ ਇੱਧਰ ਆ, ਇੱਧਰ ਪਿੱਛੇ ਕਰੋ ਜੀ। ਹੈਲੋ, ਆ ਪਿੱਛੇ ਕਰੋ ਯਾਰ। ਹੈਲੋ,
जाओ, सबको साइड करो यार।
ਇੱਕ ਮਿੰਟ, ਮੈਂ ਕਰ ਯਾਰ।
हाँ, पूरा पूरा साइड करो यार।
ਪਿੱਛੇ ਹੋ ਜਾ ਨਾ, ਹੋਏ ਨਹੀਂ ਨਾ।
पूरा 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 साइड करो।
ਇੱਕ ਮਿੰਟ ਜੀ, ਇੱਕ ਮਿੰਟ।
ਰੱਖਿਆ ਹੋਇਆ, ਰੱਖਿਆ।
ਬੈਠ ਜਾਓ ਜੀ, ਬੈਠ ਜਾਓ। ਓਕੇ ਜੀ। ਬੈਠ ਹੀ ਨਹੀਂ ਆਉਣੀ, ਬੈਠ ਜਾਓ।
मुकम्मल
ਕਰੀ ਪਲੇ।
सभी की एकता के लिए मीटिंग की, जैसा आप सभी जानते हैं,
ਹੋ ਗਿਆ, ਇਧਰੋਂ ਲਾਈਵ ਹੋ ਗਈ।
और उस मीटिंग में
ਪਲੇ ਹੋ ਗਈ।
मिनिमम,
ਹੂੰ ਹੂੰ
कम से कम एकता के ऊपर चर्चा हुई और उस चर्चा में
ਲਾਈਵ ਸ਼ੋਰ ਹੋ ਰਹੀ ਹੈ।
हमने कुछ सहमति बताने की अपनी बात रखी है। हमारे साथियों ने उसके ऊपर मीटिंग करके हमें बतलाना है। तो आगे भी है जतन हमारी ओर से कोशिश होंगी। आज क्योंकि डल्लेवाल जी की हालत बहुत क्रिटिकल है, हमने मीटिंग भी जल्द करने की, हरदो झंडे जी चले गए हैं वहां, उनकी हालत ठीक नहीं है, तो हमारा प्रयास रहेगा जितनी जल्द से जल्द हो मिनिमम एकता, और हम दिल से चाहते मैक्सिमम एकता भी होनी चाहिए। ठीक है, मैक्सिमम एकता में अभी कुछ दिक्कतें हैं, तो मिनिमम एकता के लिए हमने हाथ बढ़ा दिया है और हम आशा करेंगे जल्द ये मिनिमम एकता हो। इस यही बात थी जो मैंने आपको बतानी थी। आप भंगू साहब जब
ਪੱਤਰਕਾਰ ਦੋਸਤੋ, ਜਿਵੇਂ ਪੰਧੇਰ ਸਾਹਿਬ ਨੇ ਗੱਲ ਕੀਤੀ, ਦੋਨੇ ਫੋਰਮਾਂ ਦੀ ਮੀਟਿੰਗ ਹੋਈ ਸੀ ਤੇਰਾਂ ਨੂੰ, ਤੇਰਾਂ ਤੋਂ ਬਾਅਦ ਅੱਜ ਅਠਾਰਾਂ ਤਰੀਕ ਦਾ ਤਿੰਨੇ ਫੋਰਮਾਂ ਦੀ ਮੀਟਿੰਗ ਹੋਈ। ਸੋ ਮੈਂ ਕਲੀਅਰ ਸ਼ਬਦਾਂ 'ਚ ਕਹਾਂ ਵੀ ਦੋਨੋਂ ਫੋਰਮਾਂ ਦੀ ਮੀਟਿੰਗ ਤੀਜੇ ਫੋਰਮ ਐਸਕੇਐਮ ਨਾਲ ਹੋਈ, ਉਹਦੇ ਵਿੱਚ ਘੱਟ ਤੋਂ ਘੱਟ ਪ੍ਰੋਗਰਾਮਾਂ ਦੀ ਏਕਤਾ ਬਾਰੇ ਵਿਚਾਰ ਵਟਾਂਦਰਾ ਹੋਇਆ ਔਰ ਉਹਦੇ ਲਈ ਵੀ ਐਸਕੇਐਮ ਦੀ ਲੀਡਰਸ਼ਿਪ ਨੇ ਸਮਾਂ ਮੰਗਿਆ। ਸੋ ਅੱਜ ਜਿਹੜੀ ਗੱਲ ਇੱਥੇ ਤੱਕ ਹੋਈ ਆ, ਸੋ ਤੁਹਾਨੂੰ ਪਤਾ ਜਿਵੇਂ ਦੱਸਿਆ ਹਰਦੋ ਝੰਡੇ ਸਾਹਿਬ ਆਏ ਸੀ, ਉਹਨਾਂ ਦੀ ਸਿਹਤ ਤੁਹਾਨੂੰ ਪਤਾ ਚੌਥੇ ਦਿਨ ਹੈਗੇ ਮਰਨ ਵਰਤ ਦੇ ਵਿੱਚ ਉਹ ਚਲੇ ਗਏ, ਸਿਹਤ ਠੀਕ ਨਹੀਂ ਸੀ। ਔਰ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਹੈਗੀ ਕੱਲ੍ਹ ਤੋਂ।
ਇੱਕੋ ਦਮ ਹੀ ਆਏ ਨੇ ਇੱਕੋ ਦਮ ਹੀ ਆ ਕੇ ਬੈਠੇ ਨੇ
ਸੋ ਇਸ ਕਰਕੇ ਅਸੀਂ ਦੋਨੇ ਫੋਰਮ ਏਕਤਾ ਵਾਲੇ ਪਾਸੇ ਨੂੰ ਨਾ ਪਹਿਲਾਂ ਕਿਤੇ ਪੈਰ ਪਿੱਛੇ ਖਿੱਚਿਆ, ਅਸੀਂ ਤਾਂ ਹਾਮੀ ਆ ਬਹੁਤ ਵੱਡੇ ਏਕਤਾ ਦੇ।
ਨਾਲ ਦੀ ਫੋਨ ਉੱਤੇ ਕਰਤਾ ਮੈਨੂੰ।
ਸੋ ਉਸ ਤੋਂ ਗੱਲ ਮੇਰੇ ਦੋਸਤ ਲਖਵਿੰਦਰ ਔਲਖ ਰੱਖ ਲੈਣ।
पत्रकार साथियों, बात बताई दी, एकता सब चाहते हैं, सबसे ज़्यादा एकता चाहती है जो हमारे किसान, मजदूर, आवाम है, वो चाहता है हम एकता में रहकर आंदोलन लड़ें।
ਬਾਈ ਜੀ, ਫੋਨ ਨਾ ਅੱਗੇ ਕਰੋ।
उनकी भावना को देखते हुए हमारे फोरमों ने जो आप आज आपको बता दिया कि मिनिमम एकता के लिए आज जो प्रयास किया था, उसके लिए हमारे साथियों ने समय मांगा है। तो हम उम्मीद करते हैं जो जनता की भावना है कि एकता हो, जो हमारी सबकी दोनों फोरमों की भावना है और जिस हालात में सरदार जगजीत सिंह डल्लेवाल जी हैं, उस भावना को देखते हुए एकता जरूर होगी। और ये जो मोर्चा आने वाले हमारे जो प्रोग्राम है वो दे रखे हैं आगे वाले, वो ज्यों के त्यों है। और हमारे सरदार जगजीत सिंह डल्लेवाल जी आज चौपन दिन हो गए हैं आमरण अनशन पर है। जो दूसरे एक सौ ग्यारह बैठे थे, कल भी दस और बैठे हैं, तो उनमें से भी चार पांच साथियों के हालात खराब हो रहे हैं, डल्लेवाल जी की सेहत खराब है। तो हम अब सभी साथी दोनों मोर्चे के साथी अभी इसके बाद हम वहीं डल्लेवाल जी के पास जा रहे हैं।
ਅੱਜ ਦੀ ਮੀਟਿੰਗ ਦੇ ਵਿੱਚ ਯਾਨੀ ਕਿ ਪੰਧੇਰ ਸਾਹਿਬ ਕੁਝ ਨਹੀਂ ਹੋਇਆ।
ਰਾਏ ਰਾਏ ਸਾਹਿਬ ਰਾਏ ਸਾਹਿਬ ਗੱਲ ਰੱਖਣਗੇ, ਰਾਏ ਸਾਹਿਬ ਗੱਲ ਰੱਖਣਗੇ ਤੋਂ ਬਾਅਦ ਸਵਾਲ।
ਸਾਥੀਓ, ਜਿਵੇਂ ਕਿ ਪੰਧੇਰ ਸਾਹਿਬ ਨੇ, ਭੰਗੂ ਸਾਹਿਬ ਨੇ ਦੱਸਿਆ ਹੀ ਹੈ ਕਿ ਮਿਨੀਮਮ ਪ੍ਰੋਗਰਾਮ ਤੇ ਏਕਤਾ ਵਾਸਤੇ ਅੱਜ ਜਿਹੜੀ ਸਾਡੀ ਮੀਟਿੰਗ ਚੱਲੀ ਹੈ ਤਿੰਨੋਂ ਹੀ ਫੋਰਮਾਂ ਦੀ, ਇਸ ਮੀਟਿੰਗ ਦੇ ਵਿੱਚ ਐਸਕੇਐਮ ਵੱਲੋਂ ਸਾਥੀਆਂ ਨੇ ਕਿਹਾ ਕਿ ਅਸੀਂ ਚੌਵੀ ਤਰੀਕ ਨੂੰ ਜਿਹੜੀ ਉਹਨਾਂ ਦੀ ਮੀਟਿੰਗ ਹੈਗੀ ਉਹਦੇ ਵਿੱਚ ਉਹ ਵਿਚਾਰਨਗੇ। ਸੋ ਏਕਤਾ ਵਾਸਤੇ ਤਿੰਨਾਂ ਹੀ ਸਾਈਡਾਂ ਤੋਂ ਹੱਥ ਖੁੱਲ੍ਹੇ ਨੇ ਔਰ ਏਕੇ ਵੱਲ ਨੂੰ ਵਧੇ ਆ ਕਾਫੀ। ਮਿਨੀਮਮ ਏਕਤਾ ਤੋਂ ਬਾਅਦ ਮੈਕਸਿਮਮ ਏਕਤਾ ਵੱਲ ਵਧਾਂਗੇ। ਸੋ ਅਸੀਂ ਇੱਕ ਬੇਨਤੀ ਜ਼ਰੂਰ ਹੈ, ਅਸੀਂ ਅਪੀਲ ਕਰਦੇ ਹਾਂ ਸਾਡੇ ਸਾਥੀਆਂ ਨੂੰ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਵਿਗੜ ਰਹੀ ਹੈ, ਜਿਵੇਂ ਕਿ ਅੱਜ ਬਾਰ-ਬਾਰ ਵੋਮਟਿੰਗ ਹੋ ਰਹੀ ਹੈ, ਉਲਟੀਆਂ ਆ ਰਹੀਆਂ, ਬੜੀ ਕ੍ਰਿਟੀਕਲ ਸਟੇਜ ਬਣੀ ਹੋਈ ਹੈ। ਸੋ ਅਸੀਂ ਸਾਥੀਆਂ ਆਪਣਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਤੇ ਜਲਦ ਫੈਸਲਾ ਲੈਣ ਔਰ ਜਲਦ ਫੈਸਲਾ ਕਰਕੇ ਆਪਾਂ ਏਕੇ ਵੱਲ ਵਧੀਏ।
ਰਾਏ ਸਾਹਿਬ, ਗੱਲਾਂ ਤੋਂ ਬਿਨਾਂ ਕਿਸੇ ਕਿਸੇ ਐਕਸ਼ਨ ਦੇ ਉੱਤੇ ਸਹਿਮਤੀ ਬਣੀ ਹੈ ਤਿੰਨੇ ਫੋਰਮਾਂ ਦੀ?
ਇੱਕ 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 ਜਿਹੜਾ ਸਾਡਾ ਛੱਬੀ ਦਾ ਵਾ ਐਕਸ਼ਨ ਅਸੀਂ ਦਿੱਤਾ ਸੀਗਾ, ਉਸ ਐਕਸ਼ਨ ਨੂੰ ਤਿੱਖਾ ਕਰਨ ਲਈ ਅਸੀਂ ਜਦੋਂ ਸਾਡਾ ਇੱਕੀ ਨੂੰ ਜਥਾ ਜਾਣਾ ਉਧਰ ਇੱਕ ਸੌ ਇੱਕ ਦਾ, ਉਦੋਂ ਬਾਅਦ ਬਾਈ ਨੂੰ ਐਲਾਨ ਕਰਾਂਗੇ ਉਹਦਾ ਕੀ ਰੂਪ ਦੇਣਾ।
ਸੁਣ ਲਓ,
ਜਿਵੇਂ ਸਰਕਾਰ ਚੁੱਪ ਬੈਠੀ ਆ, ਕਿਉਂ ਚੁੱਪ ਬੈਠੀ ਆ, ਉਹਦੇ ਤੇ ਵਿਚਾਰ ਕਰਕੇ ਤੁਹਾਨੂੰ ਇੱਕੀ ਤੋਂ ਬਾਅਦ ਬਾਈ ਨੂੰ ਉਹਦਾ ਪੂਰਾ ਐਲਾਨ ਤੁਹਾਨੂੰ ਕਰ
ਅੱਜ ਦੀ ਮੀਟਿੰਗ ਦੇ ਵਿੱਚ ਕੋਈ ਐਕਸ਼ਨ ਤੇ ਸਹਿਮਤੀ ਬਣੀ ਹੈ ਜੀ?
ਕੋਈ। ਦੇਖੋ ਦੇਖੋ ਕੋਈ ਦੇਖੋ ਨਹੀਂ, ਦੇਖੋ ਦੇਖੋ ਅਸੀਂ ਤਾਂ ਮਤਲਬ ਅਸੀਂ ਦਿਲੋਂ ਸਾਡੇ ਭਰਾ ਵਾ, ਅਸੀਂ ਮੀਟਿੰਗਾਂ 'ਚ ਸਮੇਂ ਕੱਢੀਏ ਸਾਨੂੰ ਲੱਗਦਾ ਨਹੀਂ।
ਅੱਜ ਦੀ ਅੱਜ ਦੀ ਮੀਟਿੰਗ ਕੋਈ ਐਕਸ਼ਨ ਤੇ ਸਹਿਮਤੀ ਬਣੀ ਹੈ ਕਿ ਨਹੀਂ ਕੋਈ ਬਣੀ?
ਹਾਂ, ਉਹਨਾਂ ਨੇ ਇੱਕ ਵਿਚਾਰ ਨਾਲ ਫਿਰ ਉਹਨਾਂ ਦੀ ਗੱਲ ਤਾਂ
ਕਿੰਨਾ ਸਮਾਂ ਮੰਗਿਆ ਐਸਕੇਐਮ ਦੇ ਲੀਡਰ ਨੇ? ਕਿੰਨੇ ਕਿੰਨਾ ਕਿੰਨਾ ਸਮਾਂ ਮੰਗਿਆ?
ਨਾ ਨਾ ਦੇਖੋ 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 ਮੈਂ ਇਹਦੇ ਬਾਰੇ
ਨਹੀਂ, ਕਲੀਅਰ ਕਰ ਦਿਓ ਨਾ ਥੋੜਾ ਜਿਹਾ।
ਦੇਖੋ ਸਵਾਲ ਤਾਂ ਇੰਨਾ ਵਾ ਵੀ ਮਿਨੀਮਮ ਜਿਹੜੀ ਗੱਲ ਅੰਦਰ ਹੋਈ ਤੁਹਾਨੂੰ ਦੱਸਤੀ, ਆਪਣੀ ਕੋਈ ਮਿਨੀਮਮ ਤੇ ਰਾਹ ਨਿਕਲ ਜਾਂਦਾ ਤਾਂ ਅਸੀਂ ਸਾਂਝੀ ਕਰਕੇ ਅਨਾਉਂਸ ਕਰ ਦਿੰਦੇ।
ਨਹੀਂ ਨਹੀਂ ਇਹ ਵੀ ਦੱਸ ਦਿਓ ਪੇਚ ਫਸਿਆ ਕਿੱਥੇ ਆ, ਪੇਚ ਕਿੱਥੇ
ਕਹਿ ਕਹਿ ਸਕਦੇ ਹਾਂ ਕਿ ਮੀਟਿੰਗ ਤੇ ਕੁਝ ਨਹੀਂ ਨਿਕਲਿਆ ਅੱਜ ਦੀ ਚੋਂ?
ਨਹੀਂ ਦੇਖੋ ਦੇਖੋ ਇਹ ਇਹ ਬੇਨਤੀ ਨਾ ਮੇਰੀ ਬੇਨਤੀ ਮੇਰੀ ਮੇਰੀ ਬੇਨਤੀ ਮੇਰੀ ਬੇਨਤੀ ਇਹ ਨਹੀਂ ਆਪਾਂ ਕਹੀਏ ਗੱਲ ਹੋਈ ਆ, ਮਿਨੀਮਮ ਏਕਤਾ ਤੇ ਗੱਲ ਵਧੀ ਆ, ਅੱਗੇ ਤੁਰੀ ਆ।
ਅੱਜ ਦੀ ਮੀਟਿੰਗ ਕੁਝ ਨਹੀਂ ਹੋਇਆ, ਗੱਲ ਫੈਸਲਾ ਹੋਇਆ, ਇਹੀ ਕਹਿ ਸਕਦੇ ਹਾਂ।
ਉਹਨਾਂ ਉਹਨਾਂ ਨੇ ਵਿਚਾਰ ਕੇ ਸਾਨੂੰ ਦੱਸਣਾ ਵਾ, ਅਸੀਂ ਇਹ ਕਹੀਏ ਨਹੀਂ ਹੋਈ ਇਹ ਤਾਂ ਠੀਕ ਨਹੀਂ ਹੈ, ਵਿਚਾਰ ਕੇ ਦੱਸਣਾ।
ਪੰਧੇਰ ਸਾਹਿਬ, ਪੰਦਰਾਂ ਤੋਂ ਪੰਦਰਾਂ ਤੋਂ ਤੇਰਾਂ ਤਰੀਕ ਕਰਨ ਦਾ ਕਾਰਨ ਇਹ ਸੀ ਕਿ ਡੱਲੇਵਾਲ ਸਾਹਿਬ ਦੀ ਸਿਹਤ ਠੀਕ ਨਹੀਂ ਸੀ, ਗੱਲਾਂ ਜ਼ਿਆਦਾ ਹੋ ਰਹੀਆਂ ਨੇ, ਐਕਸ਼ਨ ਘੱਟ ਹੋ ਰਿਹਾ ਹੈ।
ਪੰਧੇਰ ਸਾਹਿਬ
ਦੇਖੋ ਭਰਾਓ, ਦੇਖੋ ਦੇਖੋ ਭਰਾਓ, ਮੇਰੀ ਬੇਨਤੀ ਸੁਣ ਲਓ। ਕੁਛ ਵੀ ਅਜਿਹਾ ਅਸੀਂ ਦੋਵੇਂ ਫੋਰਮ ਨਹੀਂ ਕਹਿਣਾ ਚਾਹੁੰਦੇ ਜਿਹੜਾ ਏਕਤਾ ਦੇ ਵਿੱਚ ਕੱਲ ਭੜਕਾ ਬਣੇ, ਨਾ ਅਸੀਂ ਕਹਿਣਾ ਬਾਈ। ਸਾਡੇ ਯਤਨ ਨੇ ਜਿਹੜੇ ਮੈਂ ਅੱਜ ਵੀ ਕਹਿਣਾ ਤੁਹਾਨੂੰ ਫਿਰ ਵੀ ਅਸੀਂ ਸਮੁੱਚੀ ਏਕਤਾ ਦੇ ਹੱਕੀ ਹਾਂ, ਔਰ ਮੈਂ ਵਿਅਕਤੀਗਤ ਹੀ ਕਹਿ ਸਕਦਾ, ਮੈਨੂੰ ਆਸ ਹੋਊਗੀ, ਆਸ ਤਾਂ ਚੰਗੀ ਰੱਖਣੀ ਚਾਹੀਦੀ ਆ। ਇਹ ਜੀ ਸਮਾਂ ਦਓ
ਕਹਿੰਦੇ ਡੱਲੇਵਾਲ ਮਰ ਗਏ ਨਾ, ਫਿਰ ਇਸ ਥਾਂ ਰਾਜਨੀਤੀ ਕਰਨਗੇ ਫਿਰ ਦੇਖਿਓ।
ਉਹ ਵਿੱਚ ਆ ਪਲੀਜ਼।
ਨਾ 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 ਦੋ ਸਾਡੀਆਂ ਤਾਂ ਮੀਟਿੰਗਾਂ ਬਾਈ ਰੋਜ਼ ਹੀ ਹੁੰਦੀਆਂ ਸੀ ਤਾਂ ਜਿਵੇਂ ਮੋਰਚੇ 'ਚ ਹੈ ਨਾ ਇੱਕ ਸਾਲ ਉਹ ਸਾਡੀਆਂ ਹੋ ਹੀ ਜਾਂਦੀਆਂ। ਜਦੋਂ ਕੋਈ ਸਾਡਾ ਭਰਾ ਕਹਿੰਦਾ ਵੀ ਆਹ ਆਹ ਬਣ ਗਈ ਸਾਡੀ ਗੱਲ, ਅਸੀਂ ਪੰਜ ਸੱਤ ਬੰਦੇ ਇਸ ਇਸ ਫੈਸਲੇ ਨੂੰ ਫੈਸਲਾ ਕਰਨ ਦੇ ਨਹੀਂ ਹੈਗੇ ਸਮਰੱਥ, ਸਾਨੂੰ ਸਾਡੇ ਜਨਰਲ ਨਾਲ ਗੱਲ ਕਰਨੀ ਪੈਣੀ ਆ ਬਾਈ, ਉਹ ਸਮਾਂ ਤੇ ਦੇਣਾ ਪਊ ਨਾ। ਅਸੀਂ
ਕਿੰਨੇ ਦਿਨ ਮੰਗੇ ਨੇ ਉਹਨਾਂ ਨੇ?
ਪੰਧੇਰ ਸਾਹਿਬ, ਪਹਿਲਾਂ ਐਮਰਜੈਂਸੀ ਮੀਟਿੰਗ ਰੱਖੀ ਗਈ ਸੀ ਤੇਰਾਂ ਤਰੀਕ ਦੀ, ਉਦੋਂ ਟਾਈਮ ਘੱਟ ਕਿਹਾ ਗਿਆ ਤੇ ਹੁਣ ਮੀਟਿੰਗਾਂ ਦੀ ਮੀਟਿੰਗਾਂ ਕਿਉਂ?
ਚੌਵੀ ਦੀ ਮੰਗੀ ਸਾਡੀ ਮੀਟਿੰਗ।
ਚੌਵੀ ਤਰੀਕ ਉਹਨਾਂ ਨੇ ਮੰਗ ਲਈ ਹੈ ਕਿ ਤੁਹਾਡੇ ਲਈ ਸਥਿਤੀ ਹੈ ਜਿਹੜੀ ਹੁਣ ਡੱਲੇਵਾਲ ਜੀ ਸਾਹਿਬ ਦੀ ਸਥਿਤੀ ਹੈ ਮੀਟਿੰਗ ਇੰਨੀ ਦੂਰ ਤੱਕ।
ਦੇਖੋ ਦੇਖੋ ਮੇਰੀ ਬੇਨਤੀ ਫਿਰ ਮੇਰੀ ਬੇਨਤੀ ਫਿਰ ਇਹਦਾ ਮਤਲਬ ਦੇਖੋ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਏਕਤਾ ਵਾਲੀ ਗੱਲ ਨੂੰ ਛੱਡਣਾ ਨਹੀਂ ਚਾਹੁੰਦੇ, ਭਾਵੇਂ ਤੁਸੀਂ ਜਿਹੜਾ ਸਾਨੂੰ ਕਹਿਣਾ ਚਾਹੁੰਦੇ ਕ੍ਰਿਟੀਕਲ ਹਾਲਤ ਹੈ ਡੱਲੇਵਾਲ ਸਾਹਿਬ ਦੀ। ਅਸੀਂ ਨਾ, ਮੈਂ ਫਿਰ ਵੀ ਕਹਿਣਾ, ਮੈਂ ਨਹੀਂ ਕਹਿੰਦਾ ਵੀ ਅਸੀਂ ਤਾਂ ਕਹਿੰਦੇ ਆ ਨਾ ਵੀ ਚੱਲ ਕੋਈ ਕਹਿੰਦਾ, ਕੋਈ ਕੋਈ ਤੇ ਕਹੂ ਵੀ ਸਾਨੂੰ ਸਮਾਂ ਚਾਹੀਦਾ, ਸਮਾਂ ਤਾਂ ਬਈ ਦੇਣਾ ਪਊਗਾ ਨਾ। ਅਸੀਂ ਆਪਣੇ ਵਾਲੀ ਅਪੀਲ ਅੰਦਰ ਕਰ ਦਿੱਤੀ ਆ, ਹੋ ਸਕਦਾ ਸੋਚ ਕੇ ਕੱਲ੍ਹ ਨੂੰ ਹੋਰ ਫੈਸਲਾ ਕਰ।
ਸੁਪਰੀਮ ਕੋਰਟ ਵਾਂਗੂ ਤਰੀਕ ਹੀ ਪਊਗੀ, ਸੁਪਰੀਮ ਕੋਰਟ ਵਾਂਗੂ ਤਰੀਕੇ ਪੈਣਗੇ ਪੰਧੇਰ ਸਾਹਿਬ, ਕੋਈ ਐਕਸ਼ਨ ਵੀ ਹੋਊਗਾ?
ਨਹੀਂ ਨਹੀਂ, ਦੇਖੋ, ਏਕਤਾ ਦੀ ਆਸ ਨਹੀਂ ਛੱਡਣੀ ਚਾਹੀਦੀ। ਇਹ ਗਾਂਹ ਦੱਸਦੇ ਆ ਹੋਊਗੀ ਨਹੀਂ ਹੋਊਗੀ, ਨਾ ਹੋਊਗੀ ਸ਼ਬਦ ਦੀ, ਇਹ ਤਾਂ ਗਾਂਹ ਉਹ ਦੱਸਣਗੇ।
ਪੱਤਰਕਾਰ ਦੋਸਤੋ, ਪੰਧੇਰ ਸਾਹਿਬ ਨੇ ਜਿਵੇਂ ਗੱਲ ਰੱਖੀ ਉਹਨਾਂ ਵਿੱਚ ਮੈਂ ਐਡ ਕਰ ਦਿੰਦਾ।
ਡੱਲੇਵਾਲ ਦੀ
ਦੇਖੋ, ਜਿਸ ਪੋਜੀਸ਼ਨ ਤੇ ਅਸੀਂ ਖੜੇ ਵਾਂ, ਡੱਲੇਵਾਲ ਸਾਹਿਬ ਦੀ ਸਭ ਤੋਂ ਗੱਲ ਪਹਿਲਾਂ ਉੱਥੋਂ ਹੀ ਚਾਲੂ ਹੋਈ ਆ। ਉਹਨਾਂ ਦੀ ਸਿਹਤ ਨਾਜ਼ੁਕ ਬਾਰੇ ਅਸੀਂ ਆਪਣੇ ਸੱਜਣਾਂ ਨੂੰ ਦੱਸ ਦਿੱਤਾ ਸੀਗਾ। ਔਰ ਦੂਜੀ ਗੱਲ ਇਹ ਹੈ, ਜਿਨ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਏਕਤਾ ਦੇ ਵੱਡੇ ਹਾਮੀ ਆ, ਅਸੀਂ ਕੋਈ ਇਹੋ ਜਿਹੀ ਗੱਲ ਕੋਈ ਵੀ ਨਹੀਂ ਕਰਨਾ ਚਾਹੁੰਦੇ। ਏਕਤਾ ਦਾ ਕਿਉਂਕਿ ਰਸਤੇ ਖੁੱਲੇ ਆ। ਅਸੀਂ ਫੋਰਮ ਬਾਰ੍ਹਵੇਂ ਮਹੀਨੇ 'ਚ ਚਲੇ ਗਏ ਦੋਨੇ ਫੋਰਮ, ਅਸੀਂ ਮੈਦਾਨ ਦੇ ਵਿੱਚ ਹੈਗੇ। ਸਾਡੇ ਲਈ ਡੱਲੇਵਾਲ ਸਾਹਿਬ ਚੁਰੰਜਾਵੇਂ ਦਿਨ 'ਚ ਹੈਗੇ। ਸਾਡੇ ਲਈ ਕਹਿਣ ਤੋਂ ਭਾਵ ਏਕਤਾ ਦਾ ਰਾਹ ਤਿੰਨਾਂ ਫੋਰਮਾਂ ਵੱਲੋਂ ਖੁੱਲ੍ਹਾ, ਸਾਡੇ ਵੱਲੋਂ ਵੀ ਖੁੱਲ੍ਹਾ ਹੈਗਾ। ਜਿਵੇਂ ਉਹ ਸਲਾਹ ਆਪਣੀ ਮੀਟਿੰਗ 'ਚ ਤੈਅ ਕਰਨਗੇ, ਸਾਨੂੰ ਇਨਫੋਰਮੇਸ਼ਨ ਦੇ ਦੇਣਗੇ ਜਾਂ ਸਾਨੂੰ ਕੋਈ ਸੱਦਾ ਹੋਊਗਾ ਗਾਂਹ ਦਾ ਦੇ ਦੇਣਗੇ।
ਇਹ ਕਿਸ
ਦੂਜੇ ਜਥੇਬੰਦੀਆਂ ਸਾਹਿਬ ਪੰਦਰਾਂ ਤੋਂ ਤੇਰਾਂ, ਤੇਰਾਂ ਤੋਂ ਅਠਾਰਾਂ, ਹੁਣ ਚੌਵੀ ਆ ਗਈ। ਕੀ ਉਹਦੀ ਡੈਥ ਦੀ ਇੰਤਜ਼ਾਮ ਠੀਕ ਹੋ ਰਹੀ ਆ?
ਨਹੀਂ, ਆਪਾਂ ਇਹ ਨਾ ਸ਼ਬਦ ਵਰਤੀਏ,
ਹਾਂਜੀ, ਉਹ ਇਹ ਆ ਕੇ ਇੱਥੇ ਕਹਿੰਦੇ ਆ ਮੀਡੀਆ ਦੇ ਸਾਹਮਣੇ, ਜਿਵੇਂ ਉਧਰ ਤੁਹਾਡੀ
ਦੇਖੋ, ਇਹ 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 ਸੋ ਪੱਤਰਕਾਰ ਦੋਸਤੋ, ਇਹ ਤੁਹਾਡਾ ਸਵਾਲ ਠੀਕ ਹੈ, ਪਰ ਮੈਂ ਕਹਿੰਦਾ ਚਲੋ ਪੰਧੇਰ ਸਾਹਿਬ ਕਰ ਲੈਣੇ।
ਮੈਂ ਮੈਂ ਤੇ ਇੱਕ ਬੇਨਤੀ ਕਰਾਂ, ਤੁਹਾਡਾ ਜਿਵੇਂ ਸਵਾਲ ਆ, ਇਹ ਸਵਾਲ ਸਾਡੇ ਲਈ ਵੀ ਓਡਾ ਹੀ ਤਕੜਾ ਵਾ ਜਿੱਡਾ ਤੁਹਾਡੇ ਲਈ ਆ। ਦੇਖੋ, ਏਕਤਾ ਨੂੰ ਕੋਈ ਆਂਚ ਨਾ ਆਵੇ, ਠੀਕ ਹੈ ਜੀ। ਏਕਤਾ ਕਿਤੇ ਕੋਈ ਸਾਡਾ ਭਰਾ ਨਾ ਕਹੇ ਵੀ ਯਾਰ ਤੁਹਾਡੇ ਪੱਖੋਂ ਕੁਝ ਤੁਸੀਂ ਆਹ ਗੱਲ ਕਹੀ ਸੀ, ਉਹ 'ਚੋਂ ਏਕਤਾ ਨੂੰ ਆਂਚ ਆਈ ਹੈ, ਅਸੀਂ ਇਹਦਾ ਖਿਆਲ ਰੱਖਾਂਗੇ।
ਕੋਈ ਵੀ ਸ਼ਬਦ
ਕੋਈ ਸਾਡੇ ਭਰਾ ਨੂੰ ਅਸੀਂ ਅੰਦਰ ਦੀਆਂ ਗੱਲਾਂ ਮੀਡੀਆ 'ਚ ਨਹੀਂ ਕਰ ਸਕਦੇ, ਜਿਹੜੀਆਂ ਗੱਲਾਂ ਸਾਂਝੀਆਂ।
ਚੁਰੰਜਾ।
ਮੇਰੀ ਸੁਣ ਲਓ, ਮੇਰੀ ਸੁਣ, ਮੇਰੀ ਮੇਰੀ ਬੇਨਤੀ, ਮੇਰੀ ਬੇਨਤੀ, ਮੇਰੀ
ਪੰਧੇਰ ਸਾਹਿਬ, ਪੰਧੇਰ ਸਾਹਿਬ, ਪੰਧੇਰ ਸਾਹਿਬ, ਗੱਲ ਤਾਂ ਕਹਿਣੀ ਪਊ।
ਨਹੀਂ ਨਹੀਂ, ਹਾਂ
ਤੁਸੀਂ ਗੱਲ ਸੁਣੋ, ਤੁਸੀਂ ਜੁੜੋ ਤਾਂ ਮੀਡੀਆ ਵੀ ਜੁੜਿਆ। ਚੁਰੰਜਾ ਦਿਨ ਹੋ ਗਏ ਉੱਥੇ ਕਵਰੇਜ ਕਰਦਿਆਂ ਨੂੰ।
ਬਿਲਕੁਲ
ਕਿਤੇ ਨਾ ਕਿਤੇ ਜਾਨ ਬਚਾਉਣ ਦੀ ਗੱਲ ਆਉਂਦੀ ਹੈ। ਨੌ ਜਨਵਰੀ ਨੂੰ ਏਕਤਾ ਦਾ ਮਤਾ ਪਾਸ ਹੁੰਦਾ ਹੈਗਾ, ਅੱਜ ਨੌ ਦਿਨ ਹੋ ਗਏ, ਇੱਕ ਸਕਿੰਟ ਸਹਾਈ ਨਹੀਂ। ਇੱਕ ਪਾਸੇ ਤੁਸੀਂ ਸਾਰੇ ਕਹਿੰਦੇ ਹੋ, ਪਰ ਦੂਜੇ ਪਾਸੇ ਕਹਿੰਦੇ ਹੋ ਜਾਨ ਬਚਾਉਣ ਵਾਸਤੇ ਕਦੋਂ ਹੋਊਗਾ ਕੁਛ?
ਠੀਕ ਹੈ ਤੁਸੀਂ
ਗੱਲ ਖੁੱਲ੍ਹ ਕੇ ਸਾਹਮਣੇ ਆਉਣੀ ਚਾਹੀਦੀ ਹੈ। ਲੋਕ ਤਾਂ ਕੋਈ ਨਾ ਕਿਸੇ ਪਾਸੇ ਲੋਕਾਂ ਨੂੰ ਕਿਉਂ ਭੰਬਲ ਭੂਸੇ ਦੇ ਵਿੱਚ ਪਾਇਆਗਾ?
ਅਸੀਂ ਰੱਖੀ ਹੈ ਇਹ ਗੱਲ।
ਭੰਬਲ ਭੂਸੇ ਦੇ ਵਿੱਚ ਆ ਪੱਤਰਕਾਰ ਵੀ, ਲੋਕ ਵੀ।
ਅੱਜ ਮੀਡੀਆ 'ਚ ਆਪ ਜਵਾਬ ਦਿੰਦਾ ਸੰਯੁਕਤ ਮੋਰਚਾ
ਲੋਕ
ਅਸੀਂ ਅਸੀਂ ਤੇ ਅਸੀਂ ਵੀ ਟਾਈਮ ਵੇਸਟ ਕਰਕੇ ਇੱਥੇ ਪਹੁੰਚਦੇ ਹਾਂ ਠੰਡ 'ਚ।
ਸਾਰੇ ਮੀਡੀਆ ਨੂੰ, ਸਾਰੇ ਵਰਲਡ ਲੈਵਲ ਤੇ ਪਤਾ ਲੱਗਦਾ।
ਇੱਕ ਮਿੰਟ ਜੀ, ਇਹ
ਇੱਕ
ਕੋਈ ਇੱਕ ਪਾਸੇ ਗੱਲ ਲੋਕਾਂ ਚ ਆਉਣਾ ਭੰਬਲ ਭੂਸਾ ਦੂਰ ਹੋਣਾ ਚਾਹੀਦਾ।
ਇਹ ਜਨਤਾ ਨੂੰ ਸਾਰਾ ਕੁਝ ਕਲੀਅਰ ਹੈ, ਤੁਸੀਂ ਸਾਥੀਆਂ ਤੋਂ ਪੁੱਛ ਲਿਓ।
ਨਹੀਂ, ਮੇਰੀ ਬੇਨਤੀ, ਮੇਰੀ ਇੱਕ ਬੇਨਤੀ, ਮੇਰੀ ਇੱਕ ਬੇਨਤੀ, ਠੀਕ ਹੈ, ਮੇਰੀ ਬੇਨਤੀ ਆ, ਅਸੀਂ ਤਾਂ ਇਹ ਗੱਲਾਂ ਅਪੀਲ ਤਾਂ ਬਈ ਕਰਨ ਦਾ ਸਾਡਾ ਹੱਕ ਹੈ, ਕਰ ਸਕਦੇ ਹਾਂ। ਫਿਰ ਵੀ ਕੋਈ ਭਰਾ ਕਹਿੰਦਾ ਵੀ ਸਾਡੀਆਂ ਮਜਬੂਰੀਆਂ ਵਾ, ਸਾਨੂੰ ਬਈ ਇਹ ਸੋਚਣ ਦਿਓ, ਅਸੀਂ ਏਕਤਾ ਨੂੰ ਆਂਚ ਨਾ ਆਵੇ ਇਹਦੇ ਲਈ ਇਹ ਤਾਂ ਨਹੀਂ ਕਹਿੰਦੇ ਵੀ ਤੂੰ ਸੋਚ ਹੀ ਨਾ,
ਲੋਟਰ ਲੋਕ ਵੀ ਨਹੀਂ ਜੁੜ ਰਹੇ ਤੁਹਾਡੇ ਮੋਰਚੇ ਨਾਲ, ਉਹ ਵੀ ਪਾਸੜ ਹੋ ਰਹੇ ਨੇਗੇ। ਮੈਂ ਉਹੀ ਕਹਿੰਦਾ ਵੀ ਸਵੇਰ ਦੇ ਬੈਠੇ ਸਾਡੇ ਪੱਲੇ ਕੀ ਪੈਂਦਾ ਆ ਕੇ ਇੱਥੇ।
ਪੰਧੇਰ ਸਾਹਿਬ, ਡੱਲੇ ਸਾਹਿਬ ਦੇ ਹਾਲਾਤ ਵਿਗੜੇ ਹੋਏ ਨੇ, ਕਿ ਇਹਨਾਂ ਨੂੰ ਦੇਖ ਕੇ ਠੀਕ ਹੈ ਜਿਹੜੀ?
ਠੀਕ ਆ। ਨਹੀਂ, ਤੁਹਾਡੀ ਗੱਲ ਆਪਣੇ ਥਾਂ ਵਜ੍ਹਾ ਠੀਕ ਆ। ਦੇਖੋ, ਜਿੱਥੋਂ ਤੱਕ ਸਵਾਲ ਹੈਗਾ ਸਰਕਾਰ, ਮੋਦੀ ਸਰਕਾਰ, ਮੈਂ ਇਹਦੀ ਗੱਲ ਤੁਹਾਨੂੰ ਇਸ਼ਾਰਾ ਕਰਕੇ ਗਿਆ ਵੀ ਦੇਖੋ ਅੰਦੋਲਨ ਤੇਜ਼ ਕੀਤਾ ਆਪਾਂ, ਅੰਦੋਲਨ ਆ ਨਾ ਆਪਣਾ ਦਿੱਲੀ ਅੰਦੋਲਨ, ਦੋ ਦੋ ਫੋਰਮ ਲੜ ਰਹੇ, ਇੱਕ ਤਾਂ ਜਥਾ ਵੱਡਾ ਹੋ ਗਿਆ ਮਤ ਵਰਤੇ, ਅਸੀਂ ਅੰਦੋਲਨ ਨੂੰ ਤੇਜ਼ ਕੀਤਾ, ਉਧਰ ਅਸੀਂ ਜਥਾ ਭੇਜ ਰਹੇ ਹਾਂ। ਮੈਂ ਤੁਹਾਨੂੰ ਇਸ਼ਾਰਾ ਕਰ ਗਿਆ ਵੀ ਜਿਹੜੀ ਜਿਹੜੀ ਛੱਬੀ ਦੀ ਕਾਲ ਆ, ਇਹ ਭਾਈ ਇਹ ਤੋਂ ਬਾਅਦ ਇਹ ਤੋਂ ਵੀ ਆਪਾਂ ਜ਼ੋਰ ਲਾ ਕੇ ਕਰਾਂਗੇ, ਪ੍ਰੈਸ਼ਰ ਪਵੇ ਸਰਕਾਰ ਤੇ, ਅਸੀਂ ਚਿੰਤਤ ਆ ਉਹਦੇ।
ਮੀਟਿੰਗ ਦੀ ਡੇਟ ਰੱਖੀ ਹੈ
ਪਰ
ਨਹੀਂ
ਪੰਧੇਰ ਸਾਹਿਬ?
ਪੰਧੇਰ ਸਾਹਿਬ, ਇਹ ਨਹੀਂ ਇਹ ਨਹੀਂ ਲੱਗ ਰਿਹਾ ਕਿ ਕਿਸਾਨੀ ਮੰਗਾਂ ਨਾਲੋਂ ਜ਼ਿਆਦਾ ਜਿਹੜੀ ਕਿਸਾਨ ਨੇਤਾਵਾਂ ਦੀ ਜਿਹੜੀ ਈਗੋ ਹੈ, ਉਹ ਵੱਡੀ ਹੋ ਗਈ ਹੈ ਜੀ?
ਦੇਖੋ, ਇਹਦਾ ਸੋਚ
ਉਹ ਵੱਡੀ ਹੋ ਰਹੀ ਹੈ।
ਕਿਸਾਨੀ ਮੰਗਾਂ ਤੋਂ ਜ਼ਿਆਦਾ ਤੁਹਾਨੂੰ ਲੱਗਦਾ ਕਿ ਕਿਸਾਨੀ ਜਥੇਬੰਦੀਆਂ ਜਾਂ ਲੀਡਰਾਂ ਦੀ ਈਗੋ ਵੱਡੀ ਲੱਗ ਰਹੀ ਹੈ ਇੱਥੇ?
ਦੋਸਤੋ, ਕੋਈ ਈਗੋ ਵੱਡੀ ਨਹੀਂ ਹੈਗੀ ਡੱਲੇਵਾਲ ਸਾਹਿਬ ਦੀ ਸਿਹਤ।
ਫਿਰ ਗੱਲ ਸਪਸ਼ਟ ਕਿਉਂ ਨਹੀਂ ਕਰ ਰਹੇ ਸਰ ਤੁਸੀਂ?
ਇੱਕ ਮਿੰਟ ਜੀ ਪੱਤਰਕਾਰ ਦੋਸਤੋ, ਅਸੀਂ ਬਾਰ-ਬਾਰ ਇਹ ਕਹਿੰਦੇ ਆ ਵੀ ਸਾਡੇ ਦੋਰਮਾ ਫੋਰਮਾਂ ਵੱਲੋਂ ਦਰਵਾਜ਼ੇ ਖੁੱਲੇ ਹੈਗੇ ਏਕਤਾ ਲਈ।
ਸਰ, ਮੀਡੀਆ ਰੋਜ਼ ਕਵਰੇਜ ਦਿੰਦਾ, ਤੁਸੀਂ ਸਪਸ਼ਟ ਕਿਉਂ ਨਹੀਂ ਕਰ ਰਹੇ ਆਖਰ?
ਜਿਹੜੀ ਉਹਨਾਂ ਦੀ ਪੋਜੀਸ਼ਨ ਆ ਡੱਲੇਵਾਲ ਸਾਹਿਬ ਦੀ, ਉਹ ਵੀ ਦੱਸ ਦਿੱਤੀ ਹੈਗੀ ਆ। ਪਰ ਅਸੀਂ ਕਹਿੰਦੇ ਆ ਵੀ ਅਸੀਂ ਇੱਕ ਗੱਲ ਦੇਖੋ, ਸਾਨੂੰ
ਪੰਗੂ ਸਾਹਿਬ, ਦਰਵਾਜ਼ੇ ਖੁੱਲੇ ਨੇ, ਦਰਵਾਜ਼ਾ ਕੋਈ ਆ ਜਾ ਕਿਉਂ ਨਹੀਂ ਰਿਹਾ? ਕੋਈ
ਪਰ ਜਿਹੜੇ
ਕੋਈ ਸਵਾਲ ਦੋਨੇ
ਕਿਉਂ ਲੀਡਰ ਇੱਕ ਦੂਜੇ ਦਰਵਾਜ਼ੇ ਆਪਣੇ ਦਰਵਾਜ਼ੇ
ਦਰਵਾਜ਼ਿਆਂ ਦੇ ਵਿੱਚ ਦੀ ਲੰਘ ਕਿਉਂ
ਜਿਹੜੇ
ਖੜੇ
ਨਹੀਂ
ਫੋਰਮਾਂ ਸੁਣੋ ਤਾਂ
ਨੇ?
ਰਿਹਾ ਕੋਈ ਆਸ-ਪਾਸ?
ਕਿਸਾਨ ਜਿਹੜੇ ਕਿਸਾਨ ਤੁਹਾਡੇ ਤੋਂ ਆਸ ਲਾ ਕੇ ਬੈਠੇ ਆ ਪੰਜਾਬ ਦੇ।
ਸਾਨੂੰ ਕੋਈ ਸਵਾਲ ਨਾ ਆਵੇ ਕੱਲ ਨੂੰ ਇਹ ਕਹੇ ਵੀ ਭਾਈ ਤੁਸੀਂ ਏਕਤਾ 'ਚ ਕਿਤੇ ਨਾ ਕਿਤੇ ਰੋੜਾ ਬਣੇ ਹੈਗੇ ਆ।
ਪਰ।
ਨਾ, ਨਹੀਂ, ਉਹਨਾਂ ਨੂੰ ਪੁੱਛ ਲਿਓ, ਉਹਨਾਂ ਦੇ ਸਵਾਲ ਸਾਡੇ ਭਰਾਵਾ।
ਆਗੂ ਸਾਹਿਬਾਨ ਆਉਣਗੇ, ਜਵਾਬ ਦੇਣਗੇ, ਤੁਹਾਡਾ ਸਵਾਲ।
ਮੇਰੀ ਬੇਨਤੀ ਆ, ਦੇਖੋ ਭਰਸਕ ਯਤਨ ਆ, ਅਸੀਂ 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 ਯਤਨ ਜਤਾਉਂਦੇ ਰਹਾਂਗੇ ਬਾਈ।
ਠੀਕ ਹੈ, ਠੀਕ ਹੈ ਸਰ, thank you.
ਧੰਨਵਾਦ।
ਠੀਕ ਹੈ Sir, thank you, okay.
ਸਾਰੀ ਪ੍ਰੈਸ।
ਕੁਛ ਨਹੀਂ, ਮੀਟਿੰਗ 'ਚ ਪਾਣੀ ਚ ਵਧਾਉਣੀ।
ਉਹ ਖੜ ਜਾ, ਖੜ ਡੀਸੀ ਆਉਂਦੀ ਸਰ ਉਹਨਾਂ।